ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ ਪੰਜ ਸੌ ਅਠੱਤਰ ਤੋਂ ਲੈ ਕੇ ਪੰਜ ਸੌ ਅੱਸੀ ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਰਾਗ ਵਡਹੰਸ ਮਹੱਲਾ ਪਹਿਲਾ, ਘਰ ਪੰਜਵਾਂ, ਅਲਾਹਣੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਧੰਨ ਸਿਰੰਦਾ ਸੱਚਾ ਪਾਤਸ਼ਾਹ, ਜਿਨ ਜਗ ਧੰਦੈ ਲਾਇਆ। ਮੋਹਲਤ ਪੁੰਨੀ ਪਾਈ ਭਰੀ, ਜਾਨੜੀਆ ਘਤ ਚਲਾਇਆ। ਜਾਨੀ ਘਤ ਚਲਾਇਆ, ਲਿਖਿਆ ਆਇਆ, ਰੁੰਨੇ ਵੀਰ ਸਬਾਏ। ਕਾਇਆ ਹੰਸ ਥੀਆ ਵਿਛੋੜਾ, ਜਾਂ ਦਿਨ ਪੁੰਨੈ ਮੇਰੀ ਮਾਏ। ਜਿਹਾ ਲਿਖਿਆ ਤੇਹਾ ਪਾਇਆ, ਜਿਹਾ ਪੁਰਬ ਕਮਾਇਆ। ਧੰਨ ਸਿਰੰਦਾ ਸੱਚਾ ਪਾਤਸ਼ਾਹ, ਜਿਨ ਜਗ ਧੰਦੈ ਲਾਇਆ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਧੰਨ ਹੈ ਪਰਮੇਸ਼ਰ ਜਿਸ ਨੇ ਸੰਸਾਰ ਦੀ, ਜਗਤ ਦੀ ਖੇਡ ਚਲਾਈ ਹੈ। ਇਸ ਸੰਸਾਰ ਨੂੰ ਪੈਦਾ ਕਰਕੇ ਜੀਵਾਂ ਨੂੰ ਮਾਇਆ ਦੇ ਮੋਹ ਵਿੱਚ ਲਾ ਦਿੱਤਾ ਤੇ ਇਸ ਤਰ੍ਹਾਂ ਸੰਸਾਰ ਦੇ ਧੰਦੇ ਸ਼ੁਰੂ ਹੋ ਗਏ। ਫੇਰ ਕਹਿੰਦੇ ਜਦੋਂ ਜੀਵ ਦੀ ਜਿੰਨੇ ਸਾਹ ਮਿਲੇ ਨੇ ਉਹ ਪੂਰੇ ਹੋ ਗਏ, ਤਾਂ ਉਹ ਤੋਂ ਬਾਅਦ ਫਿਰ ਜੀਵ ਨੂੰ ਜਾਣ ਦਾ ਸੁਨੇਹਾ ਆ ਜਾਂਦਾ। ਫਿਰ ਕਹਿੰਦੇ ਜਿੰਦ ਨੂੰ ਅੱਗੇ ਲਾ ਕੇ ਤੋਰ ਲਿਆ ਜਾਂਦਾ। ਜਦੋਂ ਕਹਿੰਦੇ ਕਿਸੇ ਦੇ ਇਸ ਤਰ੍ਹਾਂ ਮਰਨ ਦਾ ਹੁਕਮ ਆਉਂਦਾ ਪਰਮਾਤਮਾ ਵੱਲੋਂ, ਫਿਰ ਨਾਲ ਦੇ ਸਕੇ ਸੰਬੰਧੀ ਰੋਂਦੇ ਨੇ। ਫੇਰ ਕਹਿੰਦੇ ਜਿਹੜਾ ਸਰੀਰ ਦਾ ਤੇ ਜਿੰਦ ਦਾ ਸਦਾ ਲਈ ਕਹਿੰਦੇ ਵਿਛੋੜਾ ਪੈ ਜਾਂਦਾ, ਜਦੋਂ ਉਹਦੇ ਦਿੱਤੇ ਗਿਣੇ ਮਿੱਥੇ ਸਾਹ ਪੂਰੇ ਹੋ ਜਾਂਦੇ ਨੇ। ਜੀਵ ਜਿਸ ਤਰ੍ਹਾਂ ਦੇ ਉਹਦੇ ਪੂਰਬਲੇ ਕਰਮ ਲਿਖੇ ਸੀ, ਉਹਨਾਂ ਦੇ ਅਨੁਸਾਰ ਆਪਣੇ ਫਿਰ ਇਸ ਜੀਵਨ ਦੀ ਕਮਾਈ ਕਰਦਾ ਹੈ ਤੇ ਫਿਰ ਉਹਦਾ ਫਲ ਪਾਉਂਦਾ ਹੈ। ਇਸ ਤਰ੍ਹਾਂ ਕਹਿੰਦੇ ਸੰਸਾਰ ਦੀ ਪਰਮੇਸ਼ਰ ਨੇ ਖੇਡ ਬਣਾਈ ਹੋਈ ਹੈ। ਸਾਹਿਬ ਸਿਮਰੋ ਮੇਰੇ ਭਾਈਓ, ਸਭਨਾ ਇਹ ਪਈ ਆਣਾ। ਏਥੈ ਧੰਦਾ ਕੂੜਾ ਚਾਰ ਦਿਹਾਂ, ਆਗੈ ਸਰ ਪਰ ਜਾਣਾ।
ਕਹਿੰਦੇ ਹੇ ਮੇਰੇ ਭਰਾਵੋ, ਉਸ ਪਰਮੇਸ਼ਰ ਦਾ ਨਾਂ ਸਿਮਰੀਏ, ਕਿਉਂ ਜਿਹੜਾ ਇਹ ਦਿਨ ਹੈ ਮੌਤ ਦਾ ਹਰ ਇੱਕ ਤੇ ਆਉਣਾ ਹੈ। ਇਹ ਜਿਹੜੀ ਸੰਸਾਰ ਦੀ ਜ਼ਿੰਦਗੀ ਆ ਇਹ ਚਾਰ ਦਿਨਾਂ ਦੀ ਹੈ ਤੇ ਹਰ ਇੱਕ ਨੇ ਇੱਥੋਂ ਕੂਚ ਕਰਕੇ ਜ਼ਰੂਰ ਜਾਣਾ ਹੈ। ਆਗੈ ਸਰ ਪਰ ਜਾਣਾ ਜਿਉ ਮਹਿਮਾਣਾ, ਕਾਹੇ ਗਰਵ ਕੀਜੈ। ਜਿਤ ਸੇਵੀਐ ਦਰਗਹਿ ਸੁਖ ਪਾਈਐ, ਨਾਮ ਤਿਸੈ ਕਾ ਲੀਜੈ। ਕਹਿੰਦੇ ਜਦੋਂ ਇਹ ਸੰਸਾਰ ਛੱਡ ਕੇ ਜਾਣਾ ਹੈ, ਇੱਥੇ ਅਸੀਂ ਇੱਕ ਮਹਿਮਾਨ ਦੀ ਤਰ੍ਹਾਂ ਆਏ ਹਾਂ, ਫਿਰ ਅਸੀਂ ਕਿਉਂ ਕਿਸੇ ਚੀਜ਼ ਦਾ ਹੰਕਾਰ ਕਰਦੇ ਹਾਂ? ਕਹਿੰਦੇ ਉਸ ਪਰਮੇਸ਼ਰ ਦਾ ਨਾਂ ਲਈਏ ਜਿਹਦਾ ਨਾਂ ਲਿਆਂ ਸਾਨੂੰ ਅੱਗੇ ਦਰਗਾਹ ਦੇ ਵਿੱਚ ਸੁੱਖ ਮਿਲਣਾ, ਉਹਦਾ ਹੀ ਨਾਂ ਜਪੀਏ। ਆਗੈ ਹੁਕਮ ਨ ਚੱਲੈ ਮੂਲੈ, ਸਿਰ ਸਿਰ ਕਿਆ ਵਿਹਾਣਾ। ਸਾਹਿਬ ਸਿਮਰੋ ਮੇਰੇ ਭਾਈਓ, ਸਭਨਾ ਇਹ ਪਈਆਣਾ। ਕਹਿੰਦੇ ਇਹ ਅੰਤ ਦਾ ਸਮਾਂ ਸਾਰਿਆਂ ਤੇ ਆਉਣਾ ਇੱਥੋਂ ਜਾਣ ਦਾ, ਫਿਰ ਆਪਾਂ ਉਸ ਪਰਮੇਸ਼ਰ ਦਾ ਨਾਂ ਸਿਮਰੀਏ। ਅੱਗੇ ਕਹਿੰਦੇ ਉਹਦੀ ਦਰਗਾਹ ਦੇ ਵਿੱਚ ਸਾਡਾ ਕੋਈ ਹੁਕਮ ਨਹੀਂ ਚੱਲਣਾ। ਜੇ ਕੋਈ ਕਹੇ ਮੈਂ ਸੰਸਾਰ ਵਿੱਚ ਹੁਕਮ ਚਲਾਇਆ, ਉੱਥੇ ਵੀ ਚੱਲਣਾ। ਉੱਥੇ ਤੇ ਕਹਿੰਦੇ ਜੋ ਇੱਥੇ ਬੀਜਿਆ ਉਹਦਾ ਫਲ ਵੱਢਣਾ ਪੈਣਾ, ਜੋ ਇੱਥੇ ਕਰਮ ਕੀਤੇ ਨੇ ਉਹਨਾਂ ਦਾ ਫਲ ਉੱਥੇ ਭੋਗਣਾ ਪੈਣਾ, ਕਿਸੇ ਦਾ ਹੁਕਮ ਨਹੀਂ ਉੱਥੇ ਚੱਲਣਾ ਪਰਮੇਸ਼ਰ ਨੂੰ ਛੱਡ ਕੇ। ਜੋ ਤਿਸ ਭਾਵੈ ਸਮਰੱਥ ਸੋ ਥੀਐ, ਹੀਲੜਾ ਇਹ ਸੰਸਾਰੋ। ਜਲ ਥਲ ਮਹੀਅਲ ਰਵ ਰਹਿਆ, ਸਾਚੜਾ ਸਿਰਜਣਹਾਰੋ। ਕਹਿੰਦੇ ਸੰਸਾਰ ਵਿੱਚ ਵੀ ਤੇ ਪਰਲੋਕ ਵਿੱਚ ਵੀ ਉਹੀ ਹੁੰਦਾ ਹੈ ਜੋ ਉਸ ਪਰਮੇਸ਼ਰ ਨੂੰ ਭਾਉਂਦਾ ਹੈ। ਇਹ ਸੰਸਾਰ ਦੀ ਤੇ ਇੱਕ ਪਰਮੇਸ਼ਰ ਨੇ ਖੇਡ ਬਣਾਈ ਹੋਈ ਹੈ। ਉਹ ਇਹ ਖੇਡ ਕਿ ਸੰਸਾਰ ਬਣਾਇਆ ਪਰਮੇਸ਼ਰ ਨੇ, ਫਿਰ ਸੰਸਾਰ ਨੇ ਮਾਇਆ ਦੀ ਖੇਡ ਸ਼ੁਰੂ ਕਰ ਦਿੱਤੀ। ਫਿਰ ਸੰਸਾਰ ਦੇ ਵਿੱਚ ਪਰਮੇਸ਼ਰ ਨੇ ਮਾਇਆ ਦੀ ਖੇਡ ਸ਼ੁਰੂ ਕਰ ਦਿੱਤੀ। ਜੀਵ ਪਦਾਰਥਕ ਭੋਗਾਂ ਵਿੱਚ ਵਿਆਪ ਵਿਆਪਤ ਹੋ ਜਾਂਦੇ ਨੇ, ਗਲਤਾਨ ਹੋ ਜਾਂਦੇ ਨੇ, ਪਰਮੇਸ਼ਰ ਨੂੰ ਭੁੱਲ ਜਾਂਦੇ ਨੇ, ਫਿਰ ਦੁੱਖ ਪਾਉਂਦੇ ਨੇ। ਫਿਰ ਜਦੋਂ ਦੁਖੀ ਹੁੰਦੇ ਨੇ, ਫਿਰ ਸੁੱਖ ਲੱਭਣ ਦੇ ਲਈ ਪਰਮੇਸ਼ਰ ਦਾ ਨਾਂ ਲੈਂਦੇ ਨੇ। ਜਦੋਂ ਪਰਮੇਸ਼ਰ ਦਾ ਨਾਂ ਲੈਂਦੇ ਨੇ, ਫਿਰ ਪਰਮੇਸ਼ਰ ਵਿੱਚ ਸਮਾ ਜਾਂਦੇ ਨੇ। ਬਸ ਇਹੀ ਪਰਮੇਸ਼ਰ ਦੀ ਖੇਡ ਆ ਇਸ ਸੰਸਾਰ ਦੀ।
ਕਹਿੰਦੇ ਉਹ ਪਰਮੇਸ਼ਰ ਜਿਹੜਾ ਹਰ ਇੱਕ ਜਗ੍ਹਾ ਤੇ, ਜਲ ਵਿੱਚ, ਥਲ ਵਿੱਚ, ਪੁਲਾੜ ਵਿੱਚ, ਹਰ ਇੱਕ ਜਗ੍ਹਾ ਤੇ ਵਿਆਪਕ ਹੈ, ਜਿਹਨੇ ਇਸ ਧਰਤੀ ਨੂੰ ਸਿਰਜਿਆ ਹੈ, ਸਾਡੀ ਰਚਨਾ ਕੀਤੀ ਹੈ, ਉਹਦਾ ਨਾਮ ਜਪੀਏ। ਸਾਚਾ ਸਿਰਜਣਹਾਰੋ ਅਲਖ ਅਪਾਰੋ, ਤਾਕਾ ਅੰਤ ਨ ਪਾਇਆ। ਆਇਆ ਤਿਨ ਕਾ ਸਫਲ ਪਿਆ ਹੈ, ਇਕ ਮਨ ਜਿਨੀ ਧਿਆਇਆ। ਕਹਿੰਦੇ ਉਹ ਸੱਚਾ ਸਿਰਜਣਹਾਰ ਅਦ੍ਰਿਸ਼ਟ ਹੈ, ਅਪਰੰਪਰ ਹੈ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਇਸ ਸੰਸਾਰ ਤੇ ਆਉਣਾ ਉਸ ਜੀਵ ਦਾ ਸਫਲ ਹੈ ਜਿਹਨੇ ਇਸ ਇੱਕ ਪਰਮੇਸ਼ਰ ਨੂੰ ਧਿਆਇਆ ਹੈ। ਢਾਹੇ ਢਾਹ ਉਸਾਰੇ ਆਪੇ, ਹੁਕਮ ਸਵਾਰਨ ਹਾਰੋ। ਜੋ ਤਿਸ ਭਾਵੈ ਸਮਰੱਥ ਸੋ ਥੀਐ, ਹੀਲੜਾ ਇਹ ਸੰਸਾਰੋ। ਕਹਿੰਦੇ ਆਪਣੇ ਹੁਕਮ ਦੇ ਵਿੱਚ ਪਰਮੇਸ਼ਰ ਦੁਨੀਆ ਨੂੰ ਬਣਾਉਂਦਾ ਹੈ, ਦੁਨੀਆ ਨੂੰ ਖਤਮ ਕਰਦਾ ਹੈ। ਫਿਰ ਦੁਨੀਆ ਦੇ ਆਤਮਿਕ ਜੀਵਨ ਨੂੰ ਸਵਾਰਨ ਵਾਲਾ ਵੀ ਆਪ ਹੀ ਹੈ। ਇਹ ਕਹਿੰਦੇ ਉਹਨੇ ਸੰਸਾਰ ਦੀ ਖੇਡ ਇੱਦਾਂ ਦੀ ਬਣਾਈ ਹੈ। ਨਾਨਕ ਰੁੰਨਾ ਬਾਬਾ ਜਾਣੀਐ, ਜੇ ਰੋਵੈ ਲਾਏ ਪਿਆਰੋ। ਵਾਲੇ ਵੇ ਕਾਰਣ ਬਾਬਾ ਰੋਵੀਐ, ਰੋਵਣ ਸਗਲ ਵਿਕਾਰੋ। ਕਹਿੰਦੇ ਜੇ ਤੇ ਕੋਈ ਜੀਵ ਪਰਮੇਸ਼ਰ ਦੇ ਵਿਛੋੜੇ ਨੂੰ ਮਹਿਸੂਸ ਕਰਕੇ ਸੱਚਾ ਰੋ ਰਿਹਾ, ਉਹ ਤੇ ਸੱਚਾ ਰੋਣਾ। ਬਾਕੀ ਜੋ ਕਹਿੰਦੇ ਜੀਵ ਪਦਾਰਥਾਂ ਲਈ ਰੋ ਰਹੇ ਨੇ, ਉਹ ਤੇ ਝੂਠਾ ਰੋਣਾ, ਉਹ ਤੇ ਵਿਕਾਰਾਂ ਲਈ ਰੋਣਾ। ਰੋਵਣ ਸਗਲ ਵਿਕਾਰੋ, ਗਫ ਗਾਫਲ ਸੰਸਾਰੋ, ਮਾਇਆ ਕਾਰਣ ਰੋਵੈ। ਚੰਗਾ ਮੰਦਾ ਕਿਛ ਸੂਝੈ ਨਾਹੀ, ਇਹ ਤਨ ਐਵੈ ਖੋਵੈ। ਕਹਿੰਦੇ ਸੰਸਾਰ ਤੇ ਮਾਇਆ ਦੀ ਖਾਤਰ ਰੋ ਰਿਹਾ, ਪਰਮਾਤਮਾ ਦੀ ਖਾਤਰ ਨਹੀਂ ਰੋ ਰਿਹਾ। ਫਿਰ ਸੰਸਾਰ ਦੇ ਜੀਵਾਂ ਨੂੰ ਚੰਗੇ ਮੰਦੇ ਦੀ ਕੋਈ ਪਹਿਚਾਣ ਨਹੀਂ ਗੀ। ਪਦਾਰਥਾਂ ਲਈ ਰੋਂਦੇ ਨੇ ਤੇ ਆਪਣਾ ਜੀਵਨ ਵਿਅਰਥ ਚਲਾ ਜਾਂਦਾ ਉਹਨਾਂ ਦਾ। ਇੱਥੇ ਆਇਆ ਸਭ ਕੋ ਜਾਸੀ, ਕੂੜ ਕਰੋ ਅਹੰਕਾਰੋ। ਨਾਨਕ ਰੁੰਨਾ ਬਾਬਾ ਜਾਣੀਐ, ਜੇ ਰੋਵੈ ਲਾਏ ਪਿਆਰੋ। ਕਹਿੰਦੇ ਸੰਸਾਰ ਵਿੱਚ ਜੋ ਵੀ ਆਇਆ, ਉਹਨੇ ਇੱਕ ਦਿਨ ਇੱਥੋਂ ਕੂਚ ਕਰ ਜਾਣਾ। ਫਿਰ ਕਹਿੰਦੇ ਜੀਵ ਜੋ ਹੰਕਾਰ ਕਰਦੇ ਨੇ, ਝੂਠਾ ਹੀ ਹੰਕਾਰ ਹੋਇਆ ਨਾ। ਜਦੋਂ ਜੀਵ ਆਪ ਹੀ ਝੂਠਾ, ਸੱਚਾ ਕੁਛ ਹੈ ਹੀ ਨਹੀਂ, ਫਿਰ ਹੰਕਾਰ ਕਿਸ ਚੀਜ਼ ਦਾ? ਨਾਨਕ ਜੀ ਕਹਿੰਦੇ ਨੇ ਰੋਣਾ ਪਰਮੇਸ਼ਰ ਪਰਮੇਸ਼ਰ ਤੋਂ ਜੋ ਜੀਵ ਵਿਛੋੜੇ ਨੂੰ ਮਹਿਸੂਸ ਕਰਕੇ ਰੋ ਰਿਹਾ, ਉਹੀ ਸੱਚਾ ਹੈ। ਬਾਕੀ ਜੋ ਸੰਸਾਰਕ ਪਦਾਰਥਾਂ ਲਈ ਰੋਣਾ ਹੈ, ਉਹ ਤੇ ਕਹਿੰਦੇ ਝੂਠਾ ਰੋਣਾ ਹੈ।
ਵਡਹੰਸ ਮਹੱਲਾ ਪਹਿਲਾ। ਆਵੋ ਮਿਲੋ ਸਹੇਲਿਓ, ਸੱਚੜਾ ਨਾਮ ਲਏ ਹਾਂ। ਰੋਵੈ ਬਿਰਹਾ ਤਨ ਕਾ ਆਪਣਾ, ਸਾਹਿਬ ਸਮਾਲੇ ਹਾਂ। ਸਾਹਿਬ ਸਮਾਲੈ ਪੰਥ ਨਿਹਾਲੈ, ਅਸਾਂ ਪਿ ਉਥੈ ਜਾਣਾ। ਜਿਸ ਕਾ ਕੀਆ ਤਿਨ ਹੀ ਲੀਆ, ਹੋਆ ਤਿਸੈ ਕਾ ਪਾਣਾ। ਜੋ ਤਿਨ ਕਰ ਪਾਇਆ ਸੋ ਆਗੇ ਆਇਆ, ਅਸੀਂ ਕੀ ਹੁਕਮ ਕਰਿਹਾ। ਆਵੋ ਮਿਲੋ ਸਹੇਲਿਓ, ਸੱਚੜਾ ਨਾਮ ਲਏ ਹਾਂ। ਕਹਿੰਦੇ ਆਵੋ ਸਤਸੰਗੀ ਸਹੇਲਿਓ, ਅਸੀਂ ਮਿਲ ਕੇ ਸੰਗਤ ਦੇ ਵਿੱਚ ਉਸ ਪਰਮੇਸ਼ਰ ਦਾ ਨਾਂ ਲਈਏ। ਕਹਿੰਦੇ ਉਸ ਪਰਮੇਸ਼ਰ ਦਾ ਜਿਹਦੇ ਕੋਲੋਂ ਸਾਡਾ ਵਿਛੋੜਾ ਹੋ ਗਿਆ, ਉਸ ਪਰਮੇਸ਼ਰ ਦਾ ਨਾਂ ਹਿਰਦੇ ਵਿੱਚ ਸਮਾਲੀਐ, ਹਿਰਦੇ ਵਿੱਚ ਉਸ ਪਰਮੇਸ਼ਰ ਨੂੰ ਚੇਤੇ ਕਰੀਏ ਤੇ ਉਸ ਰਸਤੇ ਨੂੰ ਵੀ ਦੇਖੀਏ ਜਿੱਥੇ ਅਸੀਂ ਜਾਣਾ ਹੈ, ਜਿਨ ਜਿੱਥੇ ਸਭ ਨੇ ਹੀ ਜਾਣਾ ਹੈ, ਪਰਲੋਕ ਦਾ ਰਸਤਾ। ਕਹਿੰਦੇ ਇਹ ਪਰਮੇਸ਼ਰ ਜਿੰਦ ਆਪ ਹੀ ਸਾਨੂੰ ਦਿੰਦਾ ਹੈ, ਫਿਰ ਜਿੰਦ ਆਪ ਹੀ ਕੱਢ ਲੈਂਦਾ ਹੈ, ਸਭ ਕੁਛ ਉਹਦੀ ਰਜ਼ਾ ਦੇ ਵਿੱਚ ਹੁੰਦਾ ਹੈ। ਤੇ ਜੀਵ ਨੂੰ ਉੱਥੇ ਪਰਲੋਕ ਵਿੱਚ ਉਹੀ ਮਿਲਦਾ ਹੈ ਜੋ ਉਸਨੇ ਇੱਥੇ ਬੀਜਿਆ ਹੁੰਦਾ ਹੈ। ਆਪਣਾ ਬੀਜਿਆ ਹੀ ਵੱਢਦਾ ਹੈ, ਕੋਈ ਉੱਥੇ ਕਿਸੇ ਦਾ ਹੁਕਮ ਨਹੀਂ ਚੱਲਦਾ ਪਰਮੇਸ਼ਰ ਤੋਂ ਬਿਨਾਂ, ਉਹ ਜੀਵ ਦੇ ਕਰਮਾਂ ਦੇ ਅਨੁਸਾਰ ਚੱਲਦਾ ਹੈ। ਕਹਿੰਦੇ ਆਓ ਉਸ ਸੱਚੇ ਦਾ ਨਾਂ ਲਈਏ। ਮਰਨ ਨ ਮੰਦਾ ਲੋਕਾਂ ਆਖੀਐ, ਜੇ ਮਰ ਜਾਣੈ ਐਸਾ ਕੋਏ। ਸੇਵਿਓ ਸਾਹਿਬ ਸਮਰੱਥ ਆਪਣਾ, ਪੰਥ ਸੁਹੇਲਾ ਆਗੈ ਹੋਏ। ਕਹਿੰਦੇ ਮਰਨ ਨੂੰ ਮਾੜਾ ਕਿਹਾ ਜਾਂਦਾ, ਪਰ ਕਹਿੰਦੇ ਐਸੀ ਮਰਨੀ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ ਜਿਸ ਜੀਵ ਨੇ ਜੀਵਦਿਆਂ ਮੁਕਤੀ ਪਾ ਲਈ ਆ। ਇਸ ਸੰਸਾਰ ਵਿੱਚ ਰਹਿੰਦਿਆਂ ਪਰਮੇਸ਼ਰ ਦਾ ਨਾਮ ਜਪਿਆ, ਉਹਨੇ ਆਪਣਾ ਅੱਗੇ ਆਉਣ ਵਾਲਾ ਪਰਲੋਕ ਦਾ ਰਸਤਾ ਸੁਹੇਲਾ ਬਣਾ ਲਿਆ ਹੈ, ਫਿਰ ਉਹਦਾ ਮਰਨਾ ਮਾੜਾ ਨਹੀਂ ਹੈ। ਪੰਥ ਸੁਹੇਲੇ ਜਾਵੋ ਤਾਂ ਫਲ ਪਾਵੋ, ਆਗੈ ਮਿਲੈ ਵਡਾਈ। ਭੇਟੈ ਸਿਉ ਜਾਵੋ ਸੱਚ ਸਮਾਵੋ, ਤਾਂ ਪਤ ਲੇਖੈ ਪਾਈ। ਕਹਿੰਦੇ ਜਿਹੜੇ ਜੀਵਾਂ ਨੇ ਇੱਥੇ ਪਰਮੇਸ਼ਰ ਦੇ ਨਾਮ ਦੀ ਕਮਾਈ ਕੀਤੀ ਆ, ਉਹ ਭੇਟਾ ਇਕੱਠੀ ਕੀਤੀ ਆ, ਉਹਦੇ ਨਾਲ ਜਾਂਦੇ ਨੇ। ਉਹ ਫਿਰ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਇੱਜ਼ਤ ਪਾਉਂਦੇ ਨੇ। ਉਹਨਾਂ ਦਾ ਆਉਣ ਵਾਲਾ ਜਿਹੜਾ ਅਗਲਾ ਪਰਲੋਕ ਦਾ ਰਸਤਾ ਉਹ ਬੜਾ ਸੁਹੇਲਾ ਬਣਿਆ ਹੁੰਦਾ, ਕਿਉਂਕਿ ਉਹਨਾਂ ਨੇ ਨਾਮ ਦੀ ਕਮਾਈ ਦਾ ਨਿਸ਼ਾਨ ਇਕੱਠਾ ਕੀਤਾ ਤੇ ਪਰਮੇਸ਼ਰ ਦੀ ਦਰਗਾਹ ਵਿੱਚ ਉਹਨਾਂ ਨੂੰ ਵਡਿਆਈ ਮਿਲਦੀ ਆ।
ਮਹਿਲੀ ਜਾਏ ਪਾਵੋ ਖਸਮੈ ਪਾਵੋ, ਰੰਗ ਸਿਉ ਰਲੀਆਂ ਮਾਣੈ। ਮਰਨ ਨ ਮੰਦਾ ਲੋਕਾਂ ਆਖੀਐ, ਜੇ ਕੋਈ ਮਰ ਜਾਣੈ। ਕਹਿੰਦੇ ਜਿਸ ਤਰ੍ਹਾਂ ਮੌਤ ਨੂੰ ਮਾੜਾ ਕਿਹਾ ਜਾਂਦਾ, ਹਰ ਇੱਕ ਦੀ ਮੌਤ ਨੂੰ ਨਹੀਂ ਮਾੜਾ ਕਹਿ ਸਕਦੇ। ਜਿਸ ਜੀਵ ਨੇ ਇੱਥੇ ਰਹਿੰਦਿਆਂ ਹੋਇਆਂ ਪਰਮੇਸ਼ਰ ਦੇ ਨਾਮ ਦੀ ਕਮਾਈ ਇਕੱਠੀ ਕੀਤੀ ਹੈ, ਉਹਨੂੰ ਫਿਰ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਇੱਜ਼ਤ ਆਬਰੂ ਨਾਲ, ਸਨਮਾਨ ਦੇ ਨਾਲ ਉਹਨੂੰ ਕਬੂਲ ਲਿਆ ਜਾਂਦਾ ਹੈ। ਉਹ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਪਰਮੇਸ਼ਰ ਨੂੰ ਪ੍ਰਸੰਨ ਕਰਦਾ ਹੈ ਜੀਵ, ਅਤੇ ਉੱਥੇ ਉਹ ਆਨੰਦ ਮਾਣਦਾ ਹੈ। ਉਸ ਜੀਵ ਦਾ ਮਾੜਾ ਮਰਨਾ ਮਾੜਾ ਨਹੀਂ ਆਖਿਆ ਜਾ ਸਕਦਾ, ਕਿਉਂਕਿ ਉਹਨੂੰ ਮੌਤ ਦੇ ਉੱਪਰ ਵੀ ਆਨੰਦ ਹੀ ਮਿਲਣਾ ਹੈ ਪਰਮੇਸ਼ਰ ਦੀ ਦਰਗਾਹ ਦੇ ਵਿੱਚ। ਮਰਨ ਮੁਨਸਾ ਸੂਰਿਆ ਹੱਕ ਹੈ, ਜੋ ਹੋਏ ਮਰਨ ਪਰਵਾਣੋ। ਸੂਏ ਸੂਰੈ ਸੇਈ ਆਗੇ ਆਖੀਐ, ਦਰਗਹਿ ਪਾਵੈ ਸਾਚੀ ਮਾਣੋ। ਸੂਰੇ ਸੇਈ ਆਗੈ ਆਖੀਐ, ਦਰਗਹਿ ਪਾਵੈ ਸਾਚੀ ਮਾਣੋ। ਕਹਿੰਦੇ ਜਿਹੜੇ ਇੱਥੋਂ ਪਰਮੇਸ਼ਰ ਦੀ ਕਮਾਈ ਦੇ ਨਾਲ ਜਾਂਦੇ ਨੇ, ਉਹ ਸੂਰਮਿਆਂ ਵਾਂਗ ਜਾਂਦੇ ਨੇ। ਉਹਨਾਂ ਦਾ ਜਿਹੜਾ ਮਰਨਾ, ਉਹ ਸੂਰਮਗਤੀ ਦਾ ਮਰਨਾ, ਉਹ ਪਰਮੇਸ਼ਰ ਦੀ ਦਰਗਾਹ ਵਿੱਚ ਪ੍ਰਵਾਨ ਹੋ ਜਾਂਦੇ ਨੇ। ਉਹੀ ਕਹਿੰਦੇ ਸੂਰੇ ਆਖੇ ਜਾਂਦੇ ਨੇ ਜੋ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਪ੍ਰਵਾਨ ਹੋ ਜਾਂਦੇ ਨੇ, ਇੱਜ਼ਤ ਨਾਲ ਜਾਂਦੇ ਨੇ, ਕਿਉਂਕਿ ਉਹਨਾਂ ਦੇ ਕੋਲ ਪਰਮੇਸ਼ਰ ਦੇ ਨਾਮ ਦੀ ਕਮਾਈ ਦਾ ਕਮਾਈ ਦੀ ਟਿਕਟ ਹੁੰਦੀ ਹੈ, ਨਿਸ਼ਾਨ ਹੁੰਦਾ, ਉਹ ਸੂਰੇ ਹੁੰਦੇ ਨੇ। ਦਰਗਹਿ ਮਾਣ ਪਾਵੈ ਪਤ ਸਿਉ ਜਾਵੈ, ਆਗੈ ਦੂਖ ਨ ਲਾਗੈ। ਕਰ ਏਕ ਧਿਆਵੈ ਤਾਂ ਫਲ ਪਾਵੈ, ਜਿਤ ਸੇਵੀਐ ਭਉ ਭਾਗੈ। ਕਹਿੰਦੇ ਕਿਉਂਕਿ ਉਹਨਾਂ ਨੇ ਇੱਕ ਪਰਮੇਸ਼ਰ ਦੇ ਨਾਮ ਦੀ ਕਮਾਈ ਕੀਤੀ ਹੁੰਦੀ ਆ, ਫਿਰ ਉਹ ਪਰਮੇਸ਼ਰ ਦੀ ਦਰਗਾਹ ਵਿੱਚ ਬੜੇ ਮਾਣ ਸਤਿਕਾਰ ਨਾਲ ਜਾਂਦੇ ਨੇ। ਉਹਨਾਂ ਨੂੰ ਅੱਗੇ ਕੋਈ ਦੁੱਖ ਨਹੀਂ ਮਿਲਦਾ ਹੈ। ਉਹਨਾਂ ਨੇ ਜੋ ਆਪਣੇ ਪਰਮੇਸ਼ਰ ਦੇ ਨਾਮ ਦੀ ਕਮਾਈ ਦਾ ਫਲ ਇਕੱਠਾ ਕੀਤਾ, ਉਹਦਾ ਫਲ ਉਹਨਾਂ ਨੂੰ ਅੱਗੇ ਵੀ ਮਿਲਦਾ ਕਿ ਉਹਨਾਂ ਦਾ ਉੱਥੇ ਡਰ ਖਤਮ ਹੋਇਆ ਹੁੰਦਾ। ਉਹਨਾਂ ਨੂੰ ਪਰਮੇਸ਼ਰ ਵੱਲੋਂ ਕੋਈ ਡਰ ਨਹੀਂ ਹੁੰਦਾ, ਕਿਉਂਕਿ ਉਹਨਾਂ ਨੂੰ ਪਰਮੇਸ਼ਰ ਵੱਲੋਂ ਇੱਜ਼ਤ ਮਿਲਣੀ ਆ। ਉੱਚਾ ਨਹੀਂ ਕਹਿਣਾ ਮਨ ਮਹਿ ਰਹਿਣਾ, ਆਪੇ ਜਾਣੈ ਜਾਣੋ। ਮਰਨ ਮੁਨਸਾ ਸੂਰਿਆ ਹੱਕ ਹੈ, ਜੇ ਹੋਏ ਮਰੈ ਪਰਵਾਣੋ।
ਕਹਿੰਦੇ ਜੇ ਸਾਨੂੰ ਕੋਈ ਦੁੱਖ ਸੁੱਖ ਹੈ, ਸਾਨੂੰ ਉਹ ਉੱਚੀ ਨਹੀਂ ਬੋਲਣਾ ਚਾਹੀਦਾ, ਕਿਉਂਕਿ ਪਰਮੇਸ਼ਰ ਸਾਡੇ ਦਿਲ ਦੀ ਆਪੇ ਜਾਣਨ ਵਾਲਾ ਹੈ। ਉਹ ਸਭ ਕੁਝ ਸਾਡੇ ਦੁੱਖ ਸੁੱਖ ਜਾਣਦਾ ਹੈ। ਕਹਿੰਦੇ ਜਿਹੜਾ ਮਰਨਾ ਹੈ ਉਹ ਸੂਰਮਿਆਂ ਵਰਗਾ ਮਰਨਾ ਹੈ ਉਹਨਾਂ ਦਾ, ਜੋ ਇੱਥੋਂ ਪਰਮੇਸ਼ਰ ਦੀ ਕਮਾਈ ਦੇ ਨਾਲ, ਨਾਮ ਦੀ ਨਾਲ ਜਾਂਦੇ ਨੇ ਤੇ ਅੱਗੇ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਪ੍ਰਵਾਨ ਹੋ ਜਾਂਦੇ ਨੇ, ਉਹਨਾਂ ਨੂੰ ਇੱਜ਼ਤ ਮਿਲਦੀ ਹੈ। ਨਾਨਕ ਕਿਸਨੋ ਬਾਬਾ ਰੋਈਐ, ਬਾਜੀ ਇਹ ਸੰਸਾਰੋ। ਕੀਤਾ ਵੇਖੈ ਸਾਹਿਬ ਆਪਣਾ, ਕੁਦਰਤ ਕਰੇ ਵਿਚਾਰੋ। ਨਾਨਕ ਜੀ ਕਹਿੰਦੇ ਨੇ, ਭਾਈ ਕਿਹਦੇ ਮਰਨ ਤੇ ਰੋਈਏ? ਇਹ ਤੇ ਸੰਸਾਰ ਦੀ ਜਿਹੜੀ ਬਾਜੀ ਖੇਡ ਹੈ ਉਹ ਇਸ ਤਰ੍ਹਾਂ ਹੀ ਹੈ ਕਿ ਸਭ ਨੇ ਹੀ ਜਾਣਾ ਹੈ ਇੱਥੋਂ। ਕਹਿੰਦੇ ਉਹ ਪਰਮੇਸ਼ਰ ਜੀਵਾਂ ਨੂੰ ਬਣਾਉਂਦਾ ਹੈ, ਪੈਦਾ ਕਰਦਾ ਹੈ, ਉਹਨਾਂ ਦੀ ਪਾਲਣਾ ਕਰਦਾ ਹੈ, ਫਿਰ ਆਪਣੀ ਕੁਦਰਤ ਦੀ ਸੰਭਾਲ ਵੀ ਆਪ ਕਰਦਾ ਹੈ। ਕੁਦਰਤ ਵਿਚਾਰੇ ਧਾਰਨ ਧਾਰੇ, ਜਿਨ ਕੀਆ ਸੋ ਜਾਣੈ। ਆਪੇ ਵੇਖੈ ਆਪੈ ਬੂਝੈ, ਆਪੇ ਹੁਕਮ ਪਛਾਣੈ। ਕਹਿੰਦੇ ਪਰਮੇਸ਼ਰ ਆਪਣੀ ਕੁਦਰਤ ਦੀ ਸੰਭਾਲ ਕਰਦਾ ਹੈ, ਉਹਨੂੰ ਆਸਰਾ ਦਿੰਦਾ ਹੈ, ਉਹਦੇ ਬਾਰੇ ਸਭ ਕੁਝ ਜਾਣਦਾ ਹੈ ਜੋ ਕੁਦਰਤ ਵਿੱਚ ਵਾਪਰ ਰਿਹਾ ਹੈ। ਆਪੇ ਹੀ ਸਾਰੀ ਦੇਖ ਸੰਭਾਲ ਕਰਦਾ ਹੈ, ਆਪ ਹੀ ਜੀਵ ਰੂਪ ਵਿੱਚ ਆਪਣੇ ਹੁਕਮ ਨੂੰ ਪਹਿਚਾਣਦਾ ਹੈ। ਜਿਨ ਕਿਛ ਕੀਆ ਸੋਈ ਜਾਣੈ, ਤਾ ਕਾ ਰੂਪ ਅਪਾਰੋ। ਨਾਨਕ ਕਿਸਨੋ ਆਖੀਐ, ਨਾਨਕ ਕਿਸਨੋ ਬਾਬਾ ਰੋਈਐ, ਬਾਜੀ ਹੈ ਇਹ ਸੰਸਾਰੋ। ਜਿਨ ਕਿਛ ਕੀਆ ਸੋਈ ਜਾਣੈ, ਤਾ ਕਾ ਰੂਪ ਅਪਾਰੋ। ਨਾਨਕ ਕਿਸਨੋ ਬਾਬਾ ਰੋਈਐ, ਬਾਜੀ ਹੈ ਇਹ ਸੰਸਾਰੋ। ਹਾਂਜੀ ਸੰਗਤ ਜੀ, ਨਾਨਕ ਪਾਤਸ਼ਾਹ ਕਹਿੰਦੇ ਨੇ ਇਹ ਸੰਸਾਰ ਦੀ ਖੇਡ ਹੀ ਇਸ ਤਰ੍ਹਾਂ ਹੈ ਤੇ ਫਿਰ ਆਪਾਂ ਕਿਹਦੇ ਮਰਨ ਤੇ ਰੋਈਏ, ਕਿਉਂਕਿ ਸਭ ਨੇ ਹੀ ਜਾਣਾ ਹੈ। ਕਹਿੰਦੇ ਇਹ ਜੋ ਪਰਮੇਸ਼ਰ ਦੀ ਖੇਡ ਹੈ, ਜਿਹਨੇ ਬਣਾਈ ਹੈ ਉਹੀ ਇਹਨੂੰ ਜਾਣੇ। ਉਹ ਪਰਮੇਸ਼ਰ ਜਿਹਦਾ ਪਾਰ ਨਹੀਂ ਪਾਇਆ ਜਾ ਸਕਦਾ, ਜਿਹਦੇ ਸਰੂਪ ਬਾਰੇ ਅਸੀਂ ਕੁਛ ਕਹਿ ਨਹੀਂ ਸਕਦੇ, ਇਹ ਸਾਰੀ ਉਹਦੀ ਖੇਡ ਬਣਾਈ ਹੋਈ ਹੈ। ਵਾਹਿਗੁਰੂ ਜੀ, ਵਾਹਿਗੁਰੂ। ਵਡਹੰਸ ਮਹੱਲਾ ਪਹਿਲਾ ਦੱਖਣੀ। ਸੱਚ ਸਿਰੰਦਾ ਸੱਚਾ ਜਾਣੀਐ, ਸੱਚੜਾ ਪਰਵਰਦਗਾਰੋ। ਜਿਨ ਆਪੀ ਨੈ ਆਪ ਸਾਜਿਆ, ਸੱਚੜਾ ਅਲਖ ਅਪਾਰੋ।
ਕਹਿੰਦੇ ਉਹ ਪਰਮੇਸ਼ਰ ਜਿਹਨੇ ਇਹ ਜਗਤ ਦੀ ਰਚਨਾ ਕੀਤੀ ਹੈ, ਉਹ ਆਪ ਹੀ ਕਹਿੰਦੇ ਇਹਦੀ ਸੰਭਾਲ ਵੀ ਕਰ ਰਿਹਾ ਹੈ, ਪਾਲਣਾ ਵੀ ਕਰ ਰਿਹਾ ਹੈ, ਤੇ ਸੱਚਾ ਸਿਰਫ ਉਹ ਆਪ ਇਕੱਲਾ ਹੀ ਹੈ, ਬਾਕੀ ਸਭ ਕੁਝ ਆਉਣ ਜਾਣ ਵਾਲਾ ਹੈ। ਕਹਿੰਦੇ ਉਹ ਪਰਮੇਸ਼ਰ ਜਿਹਨੇ ਆਪਣੇ ਆਪ ਤੋਂ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ, ਉਹ ਅਦ੍ਰਿਸ਼ਟ ਹੈ, ਉਹ ਅਪਾਰ ਹੈ, ਅਸੀਂ ਉਹਦਾ ਅੰਤ ਨਹੀਂ ਪਾ ਸਕਦੇ। ਦੋਏ ਪੁੜ ਜੋੜ ਵਿਛੋੜੀਅਨ ਗੁਰ ਬਿਨ ਘੋਰ ਅੰਧਾਰੋ। ਸੂਰਜ ਚੰਦ ਸਿਰਜੀਅਨ ਅਹਨਿਸ ਚਲਤ ਵਿਚਾਰੋ। ਕਹਿੰਦੇ ਪਰਮੇਸ਼ਰ ਨੇ ਧਰਤੀ ਤੇ ਆਕਾਸ਼ ਦੇ ਦੋ ਪੁੜ ਜੋੜ ਦਿੱਤੇ ਤੇ ਵਿੱਚ ਸੰਸਾਰ ਦੀ ਰਚਨਾ ਕਰ ਦਿੱਤੀ, ਵਿੱਚ ਮਾਇਆ ਦਾ ਮੋਹ ਪਾ ਦਿੱਤਾ। ਇਸ ਮਾਇਆ ਦੇ ਮੋਹ ਤੋਂ ਗੁਰੂ ਤੋਂ ਬਿਨਾਂ ਕੋਈ ਇਸ ਹਨੇਰੇ ਚੋਂ ਜੀਵ ਨੂੰ ਕੱਢ ਨਹੀਂ ਸਕਦਾ, ਇਸ ਮਾਇਆ ਦੇ ਮੋਹ ਤੋਂ। ਫਿਰ ਕਹਿੰਦੇ ਸੂਰਜ ਚੰਦ ਬਣਾ ਦਿੱਤੇ, ਜਿਨ੍ਹਾਂ ਕਰਕੇ ਦਿਨ ਰਾਤ ਬਣਨ ਲੱਗ ਗਏ ਤੇ ਦੁਨੀਆ ਦੀ ਖੇਡ ਸ਼ੁਰੂ ਕਰ ਦਿੱਤੀ। ਸੱਚੜਾ ਸਾਹਿਬ ਸੱਚ ਤੂੰ ਸੱਚੜਾ ਦੇਹ ਪਿਆਰੋ ਰਹਾਉ। ਕਹਿੰਦੇ ਹੇ ਸੱਚੇ ਪਰਮੇਸ਼ਰ ਜੀ, ਤੂੰ ਆਪ ਸੱਚ ਹੈ, ਸਾਨੂੰ ਜੀਵਾਂ ਨੂੰ ਆਪਦਾ ਸੱਚਾ ਪਿਆਰ ਦੇ ਦੇ, ਅਸੀਂ ਤੇਰੇ ਅਸੀਂ ਤੇਰੇ 'ਚ ਪ੍ਰੀਤ ਪਾ ਸਕੀਏ। ਤੁਧ ਸਿਰਜੀ ਮੇਦਨੀ ਦੁਖ ਸੁਖ ਦੇਵਨ ਹਾਰੋ। ਨਾਰੀ ਪੁਰਖ ਸਿਰਜੀਐ ਬਿਖ ਮਾਇਆ ਮੋਹ ਪਿਆਰੋ। ਕਹਿੰਦੇ ਪਰਮੇਸ਼ਰ ਜੀ, ਤੁਸੀਂ ਇਹ ਸ੍ਰਿਸ਼ਟੀ ਦੀ ਰਚਨਾ ਕੀਤੀ, ਜੀਵ ਨੂੰ ਦੁੱਖ ਸੁੱਖ ਦੇ ਦੇਣੇ ਕਰਨੇ, ਜੀਵ ਨੂੰ ਦੁੱਖ ਸੁੱਖ ਵੀ ਪਰਮੇਸ਼ਰ ਦੀ ਰਜ਼ਾ ਵਿੱਚ ਆਉਂਦੇ ਨੇ। ਫਿਰ ਨਾਰੀ ਪੁਰਖ ਬਣਾਏ, ਫਿਰ ਇਹ ਸੰਸਾਰ ਦੇ ਵਿੱਚ ਮਾਇਆ ਦੇ ਮਾਇਆ ਰੂਪੀ ਜਿਹੜੀ ਜ਼ਹਿਰ ਆ, ਇਹਦਾ ਪਿਆਰ ਪਾਇਆ। ਖਾਣੀ ਬਾਣੀ ਤੇਰੀਆਂ ਦੇਹ ਜੀਆਂ ਆਧਾਰੋ। ਫਿਰ ਸੰਸਾਰ ਦੀਆਂ ਖਾਣੀਆਂ ਬਾਣੀਆਂ ਸਭ ਕੁਝ ਬਣਾਇਆ ਤੇ ਜੀਵਾਂ ਨੂੰ ਆਪਣਾ ਆਸਰਾ ਦੇਣਾ ਸ਼ੁਰੂ ਕੀਤਾ। ਕੁਦਰਤ ਤਖਤ ਰਚਾਇਆ ਸੱਚ ਨਿਬੇੜਨ ਹਾਰੋ। ਫਿਰ ਪਰਮੇਸ਼ਰ ਨੇ ਕਹਿੰਦੇ ਇਹ ਕੁਦਰਤ ਦਾ ਤਖਤ ਬਣਾਇਆ ਆਪਦੇ ਬੈਠਣ ਲਈ, ਜਿੱਥੇ ਬੈਠ ਕੇ ਉਹ ਸੱਚ ਦਾ ਨਿਬੇੜਾ ਕਰਦਾ, ਜੀਵਾਂ ਦੇ ਲੇਖਿਆਂ ਦਾ ਨਿਬੇੜਾ ਕਰਦਾ। ਹਾਂਜੀ ਸੰਗਤ ਜੀ, ਐਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।